ਬਲਾਕ ਖਮਾਣੋ ਤੋਂ ਡਾਕਟਰ ਨਰੇਸ਼ ਚੌਹਾਨ ਜੀ ਦੇ ਨਾਲ ਅਸ਼ੋਕ ਕੁਮਾਰ ਗੌਤਮ ਜੀ ਅਤੇ ਪੂਨਮ ਜੀ, ਜੋ ਕਿ ਖਨੌਰੀ ਬਾਰਡਰ ਪਹੁੰਚੇ, ਪੁੱਛਿਆ ਡੱਲੇਵਾਲ ਸਾਹਿਬ ਦਾ ਹਾਲ ਚਾਲ।
ਮੈਂ ਡਾਕਟਰ ਨਰੇਸ਼ ਚੌਹਾਨ ਖਮਾਣੋ ਤੋਂ। ਅੱਜ ਮੈਂ ਆਪਣੇ ਅ, ਦੋਸਤ, ਆਪਣੇ ਭਰਾ, ਜਿਨ੍ਹਾਂ ਨੂੰ ਮੈਂ ਪੱਚੀ ਸਾਲ ਤੋਂ ਜਾਣਦਾ, ਅ, ਸਰਦਾਰ ਅ, ਕਰਨੈਲ ਸਿੰਘ ਜੀ ਜਟਾਣੇ ਤੋਂ ਤੇ ਸਾਡੇ ਸਰਦਾਰ ਸੁਰਜੀਤ ਸਿੰਘ ਜੀ ਵਜ਼ੀਰਪੁਰ ਤੋਂ, ਤੇ ਇਹ ਸਾਰੇ ਜੱਥ ਫਤਿਹਗੜ੍ਹ ਤੋਂ ਜਿਹੜੇ ਇੱਥੇ ਧਰਨੇ ਤੇ ਬੈਠੇ ਆ, ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਡੱਲੇਵਾਲ ਜੀ, ਜਿਹੜੇ ਕਿ ਇੱਥੇ ਮਰਨ ਵਰਤ ਤੇ ਬੈਠੇ ਆ, ਉਹਨਾਂ ਦੀ ਅ, ਉਹਨਾਂ ਨੂੰ ਅਸੀਂ ਦੇਖਣ ਵਾਸਤੇ, ਉਹਨਾਂ ਦਾ ਹਾਲ ਜਾਣਨ ਵਾਸਤੇ, ਔਰ ਇਹ ਜੇ ਸਾਰੇ ਲੋਕ ਜਿਹੜੇ ਸਾਡੇ ਲਈ ਇੰਨਾ ਕੁਝ ਕਰ ਰਹੇ ਆ, ਜਿੰਨੇ ਕਿਸਾਨ ਹੈਗੇ ਆ, ਆਪਣੇ ਘਰ-ਬਾਰ ਨੂੰ ਛੱਡ ਕੇ ਸਾਰਾ ਕੁਝ ਸਿਰਫ ਪੰਜਾਬ ਲਈ ਸੋਚ ਰਹੇ ਹੈਗੇ ਆ, ਅਸੀਂ ਉਹਨਾਂ ਨੂੰ ਅੱਜ ਮਿਲ ਕੇ ਸਾਨੂੰ ਇੰਨੀ ਖੁਸ਼ੀ ਮਿਲ ਰਹੀ ਹੈ ਜੋ ਅਸੀਂ ਬਿਆਨ ਨਹੀਂ ਕਰ ਸਕਦੇ। ਮੈਨੂੰ ਲੱਗਦਾ ਹੈ ਕਿ ਚਾਹੇ ਕੋਈ ਵੀ ਸਰਕਾਰ ਹੋਵੇ, ਚਾਹੇ ਰੂਲਿੰਗ ਪਾਰਟੀ ਹੈ, ਚਾਹੇ ਕੇਂਦਰ ਦੀ ਪੰਜਾਬ ਅ, ਕੇਂਦਰ ਦੀ ਬੀਜੇਪੀ ਹੈ ਜਾਂ ਓਪੋਜੀਸ਼ਨ ਪਾਰਟੀ ਜਿੰਨੀਆਂ ਵੀ ਹੈਗੀਆਂ, ਮੈਨੂੰ ਲੱਗਦਾ ਕਿ ਜੇ ਸਾਰਿਆਂ ਨੇ ਇਕੱਠਾ ਉਪਰਾਲਾ ਕੀਤਾ ਹੁੰਦਾ ਤਾਂ ਅੱਜ ਇਹ ਨੌਬਤ ਨਾ ਆਉਂਦੀ ਕਿ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਤੇ ਬਹਿਣਾ ਪਏ, ਕਿਉਂਕਿ ਕਿਸਾਨ ਜਿਹੜਾ ਹੈਗਾ ਇੱਕ ਇਹ ਨਬਜ ਹੁੰਦੀ ਹੈ ਦੇਸ਼ ਦੀ। ਜੇ ਕਿਸਾਨ ਹੈਗਾ ਤੇ ਪੰਜਾਬ ਹੈਗਾ, ਜੇ ਪੰਜਾਬ ਹੈਗਾ ਤੇ ਦੇਸ਼ ਹੈਗਾ, ਕਿਉਂਕਿ ਪੰਜਾਬ ਨੇ ਸਰਹੱਦਾਂ ਤੇ ਹਮੇਸ਼ਾ ਦੇਸ਼ ਦੀ ਰੱਖਿਆ ਕੀਤੀ ਹੈ ਔਰ ਪੰਜਾਬ ਤਾਂ ਮਜ਼ਬੂਤ ਹੈ ਕਿਉਂਕਿ ਇੱਥੇ ਦਾ ਕਿਸਾਨ ਮਜ਼ਬੂਤ ਸੀਗਾ। ਜੇ ਅਸੀਂ ਕਿਸਾਨ ਨੂੰ ਹੀ ਮਜ਼ਬੂਤ ਕਰਦਾ ਅਹ ਕਮਜ਼ੋਰ ਕਰ ਦੇਵਾਂਗੇ ਤੇ ਆਉਣ ਵਾਲਾ ਜਿਹੜਾ ਭਵਿੱਖ ਹੈ ਉਹ ਦੇਸ਼ ਲਈ ਚੰਗਾ ਨਹੀਂ ਹੋਏਗਾ।